ਅਜਿਹੇ ਰਾਜਨੀਤਿਕ ਡੇਟਾ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਆ ਜਾਂ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਕਿ ਮੇਰੇ ਪਰਿਵਾਰ ਦਾ ਇਹ ਹੋ ਜਾਵੇ ਮੇਰੇ ਦਾ ਪੁਰਾਣਾ ਹੀ ਬਣ ਜਾਵੇ ਯਾਰ ਇੱਕ ਮੈਂਬਰ ਤੁਹਾਡਾ ਐਮਐਲਏ ਹੈਗਾ ਹੁਣ ਬਜ਼ੁਰਗਔਰਤ ਨੂੰ ਜ਼ਰੂਰੀ ਐ ਐਮਐਲਏ ਬਣਾਉਣਾ ਐਮਪੀ ਬਣਾਉਣਾ ਅਸੀਂ ਆਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਐ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਨਾ ਨੂੰ ਦਿੱਤਾ ਵੀ ਜੇ ਕਈ ਵਾਰ ਮੰਤਰੀ ਵੀ ਨੇ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਹੈ ਤੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਹੈ ਮੈਂ ਬਾਹਰੋਂ ਨਹੀਂ ਆਇਆ ਦੁਆਬਾ ਮੇਰਾ ਘਰ ਹੈ ਮੈਂ ਆਪਣੇ ਘਰ ਆਇਆ ਤੇ ਘਰ ਹੀ ਰਹਾਂਗਾ ਬਾਹਰੋਂ ਇਹ ਆ ਰਹੇ ਆ ਬੰਦੇ ਕੋਈ ਅਕਾਲੀ ਦਲ ਤੋਂ ਆ ਕੇ ਬੀਜੇਪੀ ਜਾ ਰਹੇ ਆ ਕੋਈ ਆਮ ਆਦੀ ਪਾਰਟੀ ਤੋਂ ਬੀਜੇਪੀ ਜਾ ਰਹੇ ਆ ਕੋਈ ਬੀਜੇਪੀ ਚੋਂ ਕਿਤੇ ਹੋਰ ਜਾ ਰਿਹਾ ਇਹ ਧੋਖਾ ਦੇ ਰਹੇ ਲੋਕਾਂ ਨੂੰ ਮੈਂ ਤਾਂ ਲੋਕਾਂ ਦੇ ਵਿੱਚ ਆਇਆ ਕਿ ਅਬ ਮੈਨੂੰ ਅਪਣਾਓ ਮੈਂ ਤੁਹਾਡਾ ਆਪਣਾ ਮੈਨੂੰ ਗੋਦ ਲੈ ਕੇ ਇੱਥੇ ਰੱਖੋ ਔਰ ਮੈਂ ਇੱਥੇ ਰਹਿਣ ਆਇਆ ਹਾਂ ਕੋਈ ਭੱਜਣ ਨਹੀਂ ਆਇਆ ਇਹਨਾਂ ਵਾਂਗੂ ਮੈਂ ਆਪਣੀਆਂ ਲੱਤਾਂ ਜਾਨ ਪਾ ਕੇ ਖੜਨ ਜਾਣਦਾ ਮੇਰੇ ਬਜ਼ੁਰਗਾਂ ਨੇ ਮੈਨੂੰ ਇਹ ਸਿਖਾਇਆ ਮੇਰੇ ਸੰਸਕਾਰ ਐਸੇ ਹੈ ਕਿ ਮੈਂ ਧੋਖਾ ਦੇਣ ਵਾਲਾ ਨਹੀਂ ਹੈ ਮੈਨੂੰ ਜੋ ਬਜ਼ੁਰਗਾਂ ਨੇ ਸਿਖਾਇਆ ਉਹ ਸਿਖਾਇਆ ਕਿ ਅੱਧੀ ਖਾ ਲੋ ਸੁੱਕੀ ਖਾ ਲੋ ਲੇਕਿਨ ਲਾਲਚ ਕਰਕੇ ਧੋਖਾ ਨਹੀਂ ਦੇਣਾ ਚਾਹੀਦਾ ਸਰ ਅਗਰ ਦੇਖੋ ਚੌਧਰੀ ਪਰਿਵਾਰ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਸੀ ਇਹਨਾਂ ਦੇ ਬਜ਼ੁਰਗਾਂ ਨੇ ਬਹੁਤ ਕਾਂਗਰਸ ਦੇ ਲਈ ਮਿਹਨਤ ਕੀਤੀ ਹੈ ਪਰ ਮੈਂ ਚੌਧਰੀ ਸੰਤੋਖ ਸਿੰਘ ਜੀ ਚੌਧਰੀ ਜਗਜੀਤ ਸਿੰਘ ਜੀ আর ਇਹਨਾਂ ਦੇ ਪਿਤਾ ਗੁਰਵੰਤਾ ਸਿੰਘ ਜੀ ਦਾ ਸਤਿਕਾਰ ਕਰਦਾ ਹਾਂ ਅੱਜ ਵੀ ਉਹਨਾਂ ਨੂੰ ਨਮਨ ਕਰਦਾ ਲੇਕਿਨ ਅੱਗੇ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਹੈ ਕਾਂਗਰਸ ਪਾਰਟੀ ਨੂੰ ਛੱਡਣ ਦਾ ਇਹਨਾਂ ਨੇ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ ਉਹਨਾਂ ਦੀ ਸੋਚ ਜਿੰਦਾ ਸੀ ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਇਹ ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋੜਦਾ ਲੇਕਿਨ ਮੈਂ ਇਹ ਜ਼ਰੂਰ ਹੈ ਮੈਨੂੰ ਇਸ ਚੀਜ਼ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ ਉਹਦੇ ਚ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦਰਯੋਦਨ ਜੰਮਿਆ ਸੀ ਉਸ ਨੇ ਮਹਾਭਾਰਤ ਕਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ ਇਸੇ ਤਰ੍ਹਾਂ ਇਸ ਜਿਹੜਾ ਬਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ ਚੰਨੀ ਸਾਹਿਬ ਚੰਨੀ ਸਾਹਿਬ ਲਗਾਤਾਰ ਲਗਾਤਾਰ ਜੀ ਚੌਟ ਮਾਸੂ ਗੁਰਵੰਤਾ ਸਿੰਘ ਜੀ ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਜੀ ਉਸ ਤੋਂ ਬਾਅਦ ਚੌਧਰੀ ਜਗਰਮ ਸਿੰਘ ਇਹ ਜਿਹੜੇ ਪਰਿਵਾਰ ਚਾਰ ਪੀੜ੍ਹੀਆਂ ਦਰਿਆ 33 ਤਰ੍ਹਾਂ ਦੀ ਪਾਰਟੀ ਜਿਹੜੀ ਹੈਗੀ ਵਿੱਚ ਚੱਲ ਰਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੌਧਰੀ ਗੁਰਵੰਤਾ ਸਿੰਘ ਜੀ ਚੌਧਰੀ ਜਗਜੀਤ ਸਿੰਘ ਜੀ ਚੌਧਰੀ ਸੰਤੋਖ ਸਿੰਘ ਜੀ ਦਾ ਮੈਂ ਆਪ ਸਤਕਾਰ ਕਰਦਾ ਤੇ ਅੱਜ ਵੀ ਕਰਦਾ ਤੇ ਅਗਲੇ ਵੀ ਕਰਦਾ ਰਹਾਂਗਾ ਜੀ ਚੌਧਰੀ ਜਗਜੀਤ ਸਿੰਘ ਜੀ ਇੱਥੇ ਤੱਕ ਕਿ ਮੇਰੇ ਮੈਂਟਰ ਸੀ ਮੈਂ ਉਹਨਾਂ ਦੀ ਉਂਗਲੀ ਫੜ ਕੇ ਅੱਗੇ ਵਧਿਆ ਤੇ ਲੇਕਿਨ ਅੱਗੇ ਨੂੰ ਜਿਹੜਾ ਹੁਣ ਪਰਿਵਾਰ ਬਚ ਗਿਆ ਸੀ ਖਾਸ ਤੌਰ ਤੇ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ ਇਹਨਾਂ ਨੇ ਮਹੱਤਵਕਾਂਖਸ਼ਾ ਦੇ ਵਿੱਚ ਆ ਕੇ ਆਪਣੀ ਐਰੋਗੈਂਸ ਨੂੰ ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਧੌਣ ਵਿੱਚ ਕੀਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਪਾਰਟੀ ਨੇ ਬਹੁਤ ਕੁਝ ਦਿੱਤਾ ਸਾਰੀ ਉਮਰ ਰਾਜ ਵਿੱਚ ਹੀ ਰਿਹਾ ਹੈ ਵਿਕਰਮ ਤੇ ਉਹਦੀ ਮਾਂ ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ ਇੱਕ ਐਮਐਲਏ ਦਾ ਘਰ ਵਿੱਚ ਆਏਗਾ ਸੀ ਨਾ ਕਾਂਗਰਸ ਵੱਲੋਂ ਤੇ ਲੇਕਿਨ ਇਹਨਾਂ ਨੇ ਆਪਣੀ ਰਾਜਨੀਤੀ ਖਾਤਰ ਕੀਤੀ ਮਨੂਦੂਤ ਇਸ ਗੱਲ ਦਾ ਵੋਟਾਂ ਨੇ ਖਾਦੀ ਕੜੀ ਪਤਾ ਨਹੀਂ ਕਿੰਨੀਆਂ ਨੇ ਇਹਦੇ ਨਾਲ ਘਟਣੀਆਂ ਤੇ ਕਿੰਨੀਆਂ ਇਹਨਾਂ ਦੇ ਜਾਣ ਨਾਲ ਵੱਜ ਜਾਣੀਆਂ ये इस अगर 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 बात की जाए तो क्योंकि दो हजार बाईस में आपने काफी मदद की थी चौधरी परिवार की उपचुनाव हुए थे दो हजार तेईस में उसमें भी आपने मदद की लेकिन आपके खिलाफ ही वो बयानबाजी करते नजर आए फिलहाल जब से टिकट मिली तब से वो बयानबाजी नहीं हुई लेकिन आज कई लीडर वो नहीं सिर्फ और भी कई लीडर जैसे त्रिजेंद्र सिंह बिट्टू एक बड़ा चेहरा थे कांग्रेस का सह प्रभारी थे हिमाचल से तो कमेटी मेंबर भी रहे ऑल इंडिया कमेटी ਕਾਂਗਰਸ ਕੇ ਤੋਂ ਉਹਨਾਂ ਦਾ ਪਾਰਟੀ ਜੁਆਇਨ ਕਰਨਾ ਔਰ ਤਕਰੀਬਨ ਲੀਡਰਸ਼ਿਪ ਜੋ ਭਾਜਪਾ ਜਾਂ ਆਮ ਆਦਮੀ ਨੂੰ ਪਾਰਟੀ ਵਿੱਚ ਚਲੇ ਜਾ ਰਹਾ ਤੋਂ ਐਸੀ ਕਾਂਗਰਸੀ ਹੋਏ ਕਮਜ਼ੋਰ ਹੋਤੀ ਨਜ਼ਰ ਨਹੀਂ ਆ ਰਹੀ ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਬਦਲਾ ਕਰ ਰਹੇ ਇਹ ਨਾਲ ਜਬਸ ਪਹਿ ਕੇ ਜਾਂ ਡਰ ਦੇ ਬਸ ਪਹਿ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਣਾ ਅੱਜ ਜਦ ਮੁੱਦਾ ਇਹ ਹੋ ਗਿਆ ਕਿ ਜਿਹੜੇ ਲੋਕ ਸਮਾਜ ਨੂੰ ਲੋਕਾਂ ਨੂੰ ਜਿਨ੍ਹਾਂ ਨੇ ਬੋਟਾਂ ਪਾ ਕੇ ਇਹਨਾਂ ਨੂੰ ਚਿਤਾਉਂਦੇ ਰਹੇ ਐ ਉਹਨਾਂ ਨੂੰ ਛੱਡ ਕੇ ਛਾਲਾਂ ਮਾਰੀਆਂ ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਸਭ ਕੁਸ ਪਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਵੇ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਐ ਇਹਨਾਂ ਨੇ ਜਲੰਧਰ ਦਾ ਬਦਨਾਮ ਕੀਤਾ ਹੈ ਇਹਨਾਂ ਨੇ ਆਪਣੀ ਕੌਮ ਨੂੰ ਬਦਨਾਮ ਕੀਤਾ ਹੈ ਇਹਨਾਂ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਹੈ ਅਜਿਹੇ ਰਾਜਨੀਤਿਕ ਡੇਟ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਐ ਗਿਆ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਆ ਕਿ ਮੇਰੇ ਪਰਿਵਾਰ ਦਾ ਇਹ ਹੋ ਜੇ ਮੇਰੇ ਦਾ ਪੁਰਾਣਾ ਹੀ ਬਣ ਜੇ ਯਾਰ ਇੱਕ ਮੈਂਬਰ ਤੁਹਾਡਾ ਐਮ ਐਲ ਏ ਹੈਗਾ ਹੁਣ ਬਜ਼ੁਰਗ ਔਰਤ ਨੂੰ ਜ਼ਰੂਰੀ ਐ ਐਮ ਐਲ ਏ ਬਣਾਉਣਾ ਐਮ ਪੀ ਬਣਾਉਣਾ ਅੱਸੀਆਂ ਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਐ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਹਨਾਂ ਨੂੰ ਦਿੱਤਾ ਵੀ ਜੇ ਕਈ ਵਾਰ ਮੰਤਰੀ ਵੀ ਨਹੀਂ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਦੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਹੈ ਇਸ ਕਰਕੇ ਇਹ ਕਰ ਲੋ ਆਪਾਂ ਹੋਰ ਜਿਆਦਾ ਪਿਆਰਾ ਇੱਕ ਮੋੜੋ ਪਰ ਪ੍ਰਗਾਮ ਨੂੰ ਇਹਦਾ ਬਿਆਨ ਆਏ ਨੂੰ ਦੇ ਰਿਹਾ ਜਿੱਕੇ ਸੀਏ ਨਾ ਹੁੰਦਾ ਤਾਂ ਤੁਹਾਰੇ ਸਿਕ ਭਾਈ ਬਹਿਨੋਂ ਦਾ ਕੀ ਹੋਤਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਮੈਂ ਇਹ ਚੱਟੋ ਮੇਰੀ ਬਣਾ ਪੰਜਾਬ ਦੀ ਗੱਲ ਕਰਾਂ ਅੱਛਾ ਬਹੁਤ ਰਹਿੰਦੇ ਪਿੰਨੇ ਕਿ ਬਈ ਖੰਸ਼ਰਮਤੀ ਕੱਲ ਪਰ ਉਹਨਾਂ ਨੇ ਕਿਹਾ ਕਿ ਬਈ ਕਾਂਗਰਸ ਨੇ ਸਾਡੇ ਨਾਲ ਵਦਾ ਕੀਤਾ ਹੈ ਸਾਡੇ ਪਰਿਵਾਰ ਦਾ ਬਣਦਾ ਜਿਹੜਾ ਸੀਗਾ ਸਾਰਾ ਸੀਗਾ ਸਾਡੇ ਪਰਿਵਾਰ ਨੂੰ ਛੱਡ ਦੇਣਾ ਇਹਨੇ ਕਿਨੇ ਕਿਹਾ ਮੈਂ ਉਹਦੇ ਬਾਰੇ ਬਹੁਤ ਕੁਝ ਕਹਿ ਚੁੱਕਿਆ ਹੁਣੇ ਹੂ ਸੁਣ ਲਿਆ ਅੱਛਾ ਸਰ ਜੋ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹ ਉਸ ਬਾਹਰ ਹੀ ਲੋਕ ਔਰ ਜਸਜੀਪ ਰੇਖੋ ਹੈ ਉਹ ਇਹ ਕਹਿ ਰਹੇ ਹੈ ਕਿ ਲੋਕੋ ਕੋ ਕੰਮ ਕਰਾਉਣੇ ਕੇ ਖਰਚਾ ਜਾਣਾ ਪੜੇਗਾ ਅਗਰ ਚੰਨੀ ਸਾਹਿਬ ਯਹਾਂ ਸੇ ਜੀਤਦੇ ਹੈ ਤਾਂ ਕਿਉਂਕਿ ਉਹ ਤਾਂ ਕਹਤੇ ਯਹਾਂ ਕੇ ਹੈ ਨਹੀਂ ਮੈਂ ਬਾਹਰੋਂ ਨਹੀਂ ਆਇਆ ਦੁਆਬਾ ਮੇਰਾ ਘਰ ਹੈ ਮੈਂ ਆਪਣੇ ਘਰ ਆਇਆ ਤੇ ਘਰ ਹੀ ਰਹਾਗਾ ਬਾਹਰੋਂ ਇਹ ਆ ਰਹੇ ਹੈ ਬੰਦੇ ਕੋਈ ਅਕਾਲੀ ਦਲ ਤੋਂ ਆਕੇ ਬੀਜੇਪੀ ਜਾ ਰਹੇ ਹੈ ਕੋਈ ਆਮ ਆਦਮੀ ਪਾਰਟੀ ਤੋਂ ਬੀਜੇਪੀ ਜਾ ਰਹੇ ਹੈ ਕੋਈ ਬੀਜੇਪੀ ਤੋਂ ਕਿਤੇ ਹੋਰ ਜਾ ਰਹੇ ਹੈ ਇਹ ਧੋਖਾ ਦੇ ਰਹੇ ਲੋਕਾਂ ਨੂੰ ਮੈਂ ਤਾਂ ਲੋਕਾਂ ਦੇ ਵਿੱਚ ਆਇਆ ਕਿ ਅਬ ਮੈਨੂੰ ਅਪਣਾਓ ਮੈਂ ਤੁਹਾਡਾ ਆਪਣਾ ਮੈਨੂੰ ਗੋਦ ਲੈ ਕੇ ਇੱਥੇ ਰੱਖੋ ਔਰ ਮੈਂ ਇੱਥੇ ਰਹਿਣ ਆਇਆ ਕੋਈ ਭੱਜਣ ਨਹੀਂ ਆਇਆ ਇਹ ਨਾ ਮango ਮੈਂ ਆਪਣੀਆਂ ਲਿੱਤਾਂ ਜਾਣ ਪਾ ਕੇ ਖੜਨ ਜਾਣਦਾ ਮੇਰੇ ਬਜ਼ੁਰਗਾਂ ਨੇ ਮੈਨੂੰ ਇਹ ਸਿਖਾਇਆ ਮੇਰੇ ਸੰਸਕਾਰ ਐਸੇ ਐ ਕਿ ਮੈਂ ਧੋਖਾ ਦੇਣ ਵਾਲਾ ਨਹੀਂ ਐ ਮੈਨੂੰ ਜੋ ਬਜ਼ੁਰਗਾਂ ਨੇ ਸਿਖਾਇਆ ਉਹ ਸਿਖਾਇਆ ਕਿ ਅੱਧੀ ਖਾ ਲੋ ਸੁੱਕੀ ਖਾ ਲੋ ਲੇਕਿਨ ਲਾਲਚ ਕਰਕੇ ਧੋਖਾ ਨਹੀਂ ਦੇਣਾ ਕੋਈ